ਚਿੱਟੇ ਦੇ ਨਾਲ।
ਬਸ ਉਹਨਾਂ ਨੇ ਚਿੱਟੇ ਵਾਲਿਆਂ ਨੇ ਅੰਦਰ ਫੜ ਕੇ ਤੇ ਟੀਕਾ ਲਾ ਕੇ ਆਪਦੇ ਮੰਜੇ ਤੇ ਪਾ ਕੇ ਉਹਨਾਂ ਨੇ ਰਜਾਈ ਦੇਤੀ ਜੀ ਉੱਤੇ ਇਹਦੇ।
ਬਾਅਦ ਜਦੋਂ ਦੋ ਮੁੰਡਿਆਂ ਦੀ ਮੌਤ ਹੋ ਗਈ ਦਸ ਦਿਨਾਂ 'ਚ, ਤੇ ਕੋਈ ਪੁਲਿਸ ਨੇ ਕੋਈ ਮਾਰੀ ਹੈ ਛਾਪੇ ਮਾਰੀ?
ਕਿਸੇ ਦੇ ਕੰਨ ਤੇ ਜੂਈ ਨਹੀਂ ਖਰਕੀ ਸਰਕਲੀ।
ਕੋਈ ਨਹੀਂ ਆਇਆ ਹੈਗਾ ਜੀ।
ਅੱਛਾ, ਕੋਈ ਨਹੀਂ ਆਇਆ। ਮੌਤ ਸੱਚ ਇਹਦੀ ਡੈਥ ਕਿੱਥੇ ਹੋਈ ਹੈ ਮੁੰਡੇ ਦੀ?
ਉਹਨਾਂ ਦੇ ਘਰੀ ਹੋਈ ਆ, ਜਿਹੜੇ ਮੁੰਡਾ ਵੇਚਦੇ ਨੇ, ਨਸ਼ਾ ਵੇਚਦੇ ਨੇ ਜੀ।
ਅੱਛਾ ਅੱਛਾ, ਪ੍ਰਸ਼ਾਸਨ ਗਿਆ ਉੱਥੇ ਘਰੇ ਉਹਨਾਂ ਦੇ?
ਸ਼ਾਸਨ ਲੈ ਚਕਵਾ ਕੇ।
ਹਾਂ, ਨਾਲ ਚਕਾ ਕੇ ਲੈਣੇ ਜੀ।
ਅੱਛਾ, ਪ੍ਰਸ਼ਾਸਨ ਚਕਵਾ ਕੇ ਲਿਆਇਆ। ਦੇਖ ਸਕਦੇ ਹੋ ਵੀ ਉਹ ਨੌਜਵਾਨ ਦੀ ਮੌਤ ਹੋਈ ਹੈ।
ਮੈਨੂੰ ਦੇਖਣ ਨਹੀਂ ਦਿੱਤਾ। ਮੈਨੂੰ ਕਹਿੰਦੇ ਵੀ ਸਾਡਾ ਮੁੰਡਾ ਪਿਆ ਇਹ ਤਾਂ ਦਾਰੂ ਦਾ ਡੱਕਿਆ ਹੋਇਆ, ਤੂੰ ਦੇਖ ਨਾ ਇਹਨੂੰ। ਚਾਰ ਗੇੜੇ ਲਾਏ, ਮੈਨੂੰ ਦੇਖਣ ਨਹੀਂ ਦਿੱਤਾ ਉਹਨਾਂ ਨੇ। ਮੈਂ ਜਵਾਰੇ ਗਈ, ਮੈਂ ਕਿਹਾ ਮੈਂ ਤਾਂ ਦੇਖੂੰਗੀ। ਮੈਂ ਤਾਂ ਰਜਾਈ ਚੱਕ ਕੇ ਦੇਖਿਆ, ਮੇਰੇ ਪੁੱਤ ਦਾ ਪੈਰ ਦੀ ਸਮਝ ਨਹੀਂ। ਜਦੋਂ ਮੈਂ ਕਹਿੰਦਾ ਮੇਰਾ ਮੁੰਡਾ ਹੈਗਾ, ਮੁੜ ਕੇ ਜੀ ਉਹਨਾਂ ਨੇ ਮੈਨੂੰ।
ਦੇਖ ਸਕਦੇ ਹੋ ਦੋਸਤੋ ਵੀ ਮੁੱਖ ਮੰਤਰੀ ਸਾਹਿਬ ਜੀ, ਤੁਹਾਡਾ ਹਲਕਾ ਪੈਂਦਾ, ਤੁਹਾਡਾ ਪਿੰਡ ਵੀ ਜੇ ਕਹਦੀ ਇੱਥੋਂ ਮੈਨੂੰ ਲੱਗਦਾ ਦੋ ਚਾਰ ਕਿਲੋਮੀਟਰ ਹੀ ਹੋਊਗਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਜਖੇਪਲ ਦੇ ਹੰਬਲਵਾਸ ਦੇ ਵਿੱਚ ਖੜੇ ਹਾਂ। ਜਖੇਪਲ ਪਿੰਡ ਦਿੜਬੇ ਹਲਕੇ 'ਚ ਪੈਂਦਾ ਹੈ, ਦਿੜਬੇ ਹਲਕੇ 'ਚ ਪੈਂਦਾ ਹੈ। ਇੱਥੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਚਿੱਟੇ ਨਾਲ। ਕਿੰਨੀ ਉਮਰ ਸੀ ਬਾਈ ਜੀ ਨੌਜਵਾਨ ਦੀ? ਸਤਾਈ ਅਠਾਈ ਸਾਲ ਸੀ। ਕਿਵੇਂ ਹੋਈ ਹੈ ਪੂਰੀ ਗੱਲਬਾਤ?
ਉਹ ਚਿੱਟੇ ਨਾਲ ਹੋਈ ਹੈ।
ਅੱਛਾ, ਤਾਂ ਲੱਗਿਆ ਵੀ ਚਿੱਟਾ ਕਿੱਥੋਂ ਲੈ ਕੇ ਆਉਂਦਾ ਸੀ, ਕੌਣ ਵੇਚਦਾ ਸੀ?
ਚਿੱਟਾ ਤਾਂ ਹੁਣ ਸਾਰਿਆਂ ਨੂੰ ਪਤਾ ਜੀ, ਮੁਲਾਜ਼ਮਾਂ ਨੂੰ ਕਿਹੜਾ ਪਤਾ ਨਹੀਂ, ਆਲੇ ਦਾਲੀ ਵਿਕਦਾ ਚਿੱਟਾ।
ਅੱਛਾ, ਪਤਾ ਸਰੇਆਮ?
ਸਾਰੇ ਆਮ ਪਤਾ।
ਡਰਦਾ ਜੀ।
ਹਾਂਜੀ।
ਕੋਈ ਕਾਰਵਾਈ ਨਹੀਂ ਹੁੰਦੀ ਜੀ ਇਹਨਾਂ ਤੇ।
ਉਹ ਇੱਕ ਕਰਦੇ ਪਹਿਲਾਂ ਵਿਚਾਰੇ ਨੇ ਉਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਉਦੋਂ ਲੜਾਈ ਹੋਈ ਹੋਈ ਆ।
ਹਾਂ, ਇਹ ਤਾਂ ਰੋਜ਼ ਹੀ ਲੜਾਈਆਂ ਹੁੰਦੀਆਂ ਨੇ ਜੀ ਅੱਡੇ ਤੇ।
ਅੱਛਾ।
ਕੋਈ ਕਿਸੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ, ਇਹਦੀ ਤਾਂ ਸੁਣਵਾਈ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ।
ਪਹਿਲਾਂ ਵੀ ਕੋਈ ਪਿੰਡ 'ਚ ਮੌਤ ਹੋਈ ਹੈ ਚਿੱਟੇ ਨਾਲ?
ਹੋਏ ਨੇ।
ਹਾਂਜੀ।
ਦਸ ਕੁ ਦਿਨ ਹੋਏ ਨੇ ਜੀ।
ਦਸ ਕੁ ਦਿਨ ਹੋਏ ਨੇ ਮੌਤ ਹੋਈ ਨੂੰ।
ਉਹਦਾ ਨਾਮ ਕੀ ਸੀ?
ਬੂਟੇ ਦਾ ਮੁੰਡਾ ਜੀ ਉਹ।
ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਵੀ ਉਮਰ ਇੰਨੀ ਕੀ ਸੀ ਬਸ ਸਾਲ।
ਉਹ ਵੀ ਬਸ ਬਾਈ
ਅੱਛਾ, ਬਾਈ ਤੇਈ ਸਾਲ ਦਾ। ਜ- ਪਿੰਡ ਦੇ ਵਿੱਚੋਂ ਛਾਪੇਮਾਰੀ ਜੇ ਕਹੀਏ ਪੰਜਾਬ 'ਚ ਚੱਲ ਰਹੀ ਹੈ, ਇੱਥੇ ਕੋਈ ਫਿਰ ਉਸ ਤੋਂ ਬਾਅਦ ਜਦੋਂ ਦੋ ਮੁੰਡਿਆਂ ਦੀ ਮੌਤ ਹੋ ਗਈ ਦਸ ਦਿਨਾਂ 'ਚ, ਤੇ ਕੋਈ ਪੁਲਿਸ ਨੇ ਕੋਈ ਮਾਰੀ ਹੈ ਛਾਪੇਮਾਰੀ?
ਕਿਸੇ ਦੇ ਕੰਨ ਤੇ ਜੂਈ ਨਹੀਂ ਖਰਕੀ ਸਰਕਲੀ।
ਕੋਈ ਨਹੀਂ ਆਇਆ ਹੈਗਾ ਜੀ।
ਅੱਛਾ, ਕੋਈ ਨਹੀਂ ਆਇਆ।
ਹੁਣ ਆਈ ਹੈ ਪ੍ਰਸ਼ਾਸਨ ਆਇਆ ਕੋਈ ਹੁਣ?
ਕੋਈ ਵੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਹਲ ਵੀ ਨਹੀਂ ਆਇਆ।
ਨਾ, ਕੋਈ ਵੀ ਨਹੀਂ ਆਇਆ।
ਰਾਤ ਆਏ ਨੇਗੇ, ਰਾਤ ਆਏ ਨੇ, ਰਾਤ ਆ ਕੇ ਚੱਕ ਕੇ ਲਿੱਤੇ ਉੱਥੋਂ ਮੁੰਡਾ।
ਕਿੱਥੋਂ ਚੱਕ ਕੇ ਲਿਆਂਦੇ ਨੇ?
ਇਹਦਾ ਸਰੇਆਮ ਹੋ ਰਿਹਾ ਜੀ।
ਉਹ ਤੋਂ
ਉਹ ਥਾਣੇ 'ਚ ਬੁਲਾ ਰਹੇ ਨੇ ਜੀ, ਅਸੀਂ ਜਾ ਰਹੇ ਹਾਂ, ਬਿਆਨ ਲਿਖਿਆ ਕੇ ਆਉਣੇ ਆ।
ਅੱਛਾ, ਬਿਆਨ ਲਿਖਾਉਣ ਥਾਣੇ 'ਚ ਜਾ ਰਹੇ ਹੋ। ਅੱਛਾ, ਪੋਸਟਮਾਰਟਮ ਹੋਇਆ ਕੋਈ?
ਨਾ ਜੀ, ਹਜੇ ਕੁਝ ਨਹੀਂ।
ਕਰਾਉਂਗੇ?
ਕਾਰਵਾਈ ਤੋਂ ਬਾਅਦ ਹਾਂ ਕਰਾਵਾਂਗੇ।
ਨਾ ਫੜਿਆ ਨਹੀਂ, ਭੱਜ ਗਏ, ਭੱਜ ਗਏ ਜੀ।
ਕੋਈ ਨਹੀਂ ਗਈ, ਜਿਨ੍ਹਾਂ ਦੇ ਘਰੇ ਵੇਚਦੇ ਨੇ ਉਹਨਾਂ ਦੇ ਘਰੇ ਹੀ ਪਿਆ ਸੀਗਾ ਜੀ ਇਹ ਮੁੰਡਾ।
ਅੱਛਾ। ਅੱਛਾ, ਇਹਦੀ ਮੌਤ ਸੱਚ ਇਹਦੀ ਡੈਥ ਕਿੱਥੇ ਹੋਈ ਹੈ ਮੁੰਡੇ ਦੀ?
ਉਹਨਾਂ ਦੇ ਘਰੇ ਹੋਈ ਆ, ਜਿਹੜੇ ਮੁੰਡਾ ਵੇਚਦੇ ਨੇ, ਨਸ਼ਾ ਵੇਚਦੇ ਨੇ ਜੀ।
ਅੱਛਾ।
ਅੱਛਾ।
ਹਾਂ, ਉਹਨਾਂ ਦੇ ਘਰੇ ਹੀ ਸੀਗਾ ਜੀ, ਭਲਾ ਮੁਲਾਜ਼ਮ ਚ- ਚੁਕਾ ਕੇ ਲੈ ਨੇ ਜੀ।
ਜਿਹੜੇ ਵੇਚਦੇ ਨੇ ਉਹਨਾਂ ਦੇ ਘਰੇ ਹੀ ਮੌਤ ਹੋਈ ਹੈ?
ਉਹਨਾਂ ਦੇ ਘਰੇ ਮੌਤ ਹੋਈ ਹੈ ਜੀ, ਹਾਂ।
ਚਿੱਟਾ ਪੀ ਕੇ?
ਲੈ ਚਕਵਾ ਕੇ।
ਹਾਂ, ਨਾਲ ਚਕਾ ਕੇ ਲੈਣੇ ਜੀ।
ਅੱਛਾ, ਪ੍ਰਸ਼ਾਸਨ ਚਕਵਾ ਕੇ ਲਿਆਇਆ। ਦੇਖ ਸਕਦੇ ਹੋ ਵੀ ਚਿੱਟਾ ਜਿਹੜੇ ਵੇਚਦੇ ਨੇ ਉਹਨਾਂ ਦੇ ਘਰੇ ਹੀ ਜੇ ਕਹਿ ਦਈਏ ਵੀ ਨੌਜਵਾਨ ਹੈ ਜਿਹੜਾ ਇਹ ਚਿੱਟਾ ਪੀਂਦਾ, ਆਦਤ ਬਣ ਜਾਂਦੀ ਆਪਾਂ ਨੂੰ ਪਤਾ ਨਸ਼ੇ ਦੀ, ਫਿਰ ਲੱਤ ਹੈ ਜਿਹੜੀ ਉਹ ਛੁੱਟਦੀ ਨਹੀਂ ਕਿਸੇ ਵੀ ਚੀਜ਼ ਦੀ, ਆਪਾਂ ਨੂੰ ਪਤਾ ਹੈ। ਤੇ ਉਹਨਾਂ ਦੇ ਘਰੇ ਹੀ ਚਿੱਟਾ ਵੇਚਣ ਵਾਲਿਆਂ ਦੇ ਮੌਤ ਹੋ ਗਈ ਨੌਜਵਾਨ ਦੀ। ਨੌਜਵਾਨ ਦੀ ਮੌਤ ਹੋਈ ਹੈ।
ਇਹ ਵੀ ਦਰਜਨਾਂ ਕੀ ਸੈਂਕੜੇ ਮੌਤਾਂ ਪੰਜਾਬ ਦੀ ਬਰਬਾਦੀ ਦਾ ਜੇ ਕਾਰਨ ਹੈ ਜਿਹੜਾ ਵੱਡਾ ਬਣ ਰਿਹਾ ਹੈ ਚਿੱਟਾ। ਪ੍ਰਸ਼ਾਸਨ ਨੇ ਹੁਣ ਮਾੜਾ ਮੋਟਾ ਕਰਿਆ, ਵੀ ਬੁਲਡੋਜ਼ਰ ਵੀ ਫੇਰੇ ਨੇ ਜਾਂ ਡਰਾਉਣ ਦੀ ਕੋਸ਼ਿਸ਼ ਕਰੀ ਹੈ। ਹਾਂ ਮਾਤਾ ਜੀ, ਕਿਵੇਂ ਕੀ ਗੱਲ ਹੋਈ ਹੈਗੀ?
ਗੱਲ ਜੀ ਇਹ ਘਰੋਂ ਗਿਆ ਬਾਹਰ ਨੌ ਕੁ ਵਜੇ। ਬਸ ਮੈਂ ਇਹਨੂੰ ਆਖਿਆ, ਮੈਂ ਕਿਹਾ ਕਿੱਥੇ ਆਣਾ ਗਗਨ? ਕਹਿੰਦਾ ਆਉਣਾ ਮੰਮੀ ਮੈਂ। ਮੁੜ ਕੇ ਇਹ ਘਰੇ ਨਹੀਂ ਆਇਆ। ਬਸ ਉਹਨਾਂ ਨੇ ਚਿੱਟੇ ਵਾਲਿਆਂ ਨੇ ਅੰਦਰ ਫੜ ਕੇ ਤੇ ਟੀਕਾ ਲਾ ਕੇ ਆਪਦੇ ਮੰਜੇ ਤੇ ਪਾ ਕੇ ਉਹਨਾਂ ਨੇ ਰਜਾਈ ਦੇਤੀ ਜੀ ਉੱਤੇ ਇਹਦੇ, ਸੁੰਨ ਕਰਤਾ। ਇੱਕ ਰਾਮੂ ਆ ਇੱਕ ਦਾ ਨਾਂ, ਇੱਕ ਹੈਗਾ ਸੂਰਜਾ, ਇੱਕ ਉਹਦੀ ਮੰਮੀ ਸੀ ਘਰੇ। ਤਿੰਨਾਂ ਨੇ ਉਹਨਾਂ ਨੇ ਅੰਦਰ ਪਾ ਲਿਆ ਇਹਨੂੰ। ਆਪ ਜਦੋਂ ਇਹ ਸੀਰੀਅਸ ਹੋ ਗਿਆ, ਉਹ ਛੱਡ ਕੇ ਬਾਗੀ ਜੀ। ਮੁੰਡੇ ਘਰੇ ਰਹੇ, ਮੈਨੂੰ ਦੇਖਣ ਨਹੀਂ ਦਿੱਤਾ। ਮੈਨੂੰ ਕਹਿੰਦੇ ਵੀ ਸਾਡਾ ਮੁੰਡਾ ਪਿਆ ਇਹਦਾ, ਤੂੰ ਦੇਖਣਾ ਇਹਨੂੰ। ਚੱਲ ਮੈਂ ਮੁੜ ਕੇ ਆ ਗਈ ਵਾਪਸ ਘਰ ਨੂੰ ਫੇਰ।
ਅੱਛਾ, ਤੁਸੀਂ ਉਹਨਾਂ ਦੇ ਘਰੇ ਵਾਗੇ ਸੀ?
ਹਾਂਜੀ, ਮੈਂ ਉੱਥੇ ਚਾਰ ਗੇੜੇ ਲਾਏ, ਮੈਨੂੰ ਦੇਖਣ ਨਹੀਂ ਦਿੱਤਾ ਉਹਨਾਂ ਨੇ। ਜਦੋਂ ਅਸੀਂ ਦੇਖਿਆ ਜੀ, ਮੈਨੂੰ ਕਿਸੇ ਨੇ ਉੱਥੇ ਦੱਸਿਆ ਵੀ ਇਹਨਾਂ ਦੇ ਅੰਦਰ ਆ। ਮੈਂ ਜਵਾਰੇ ਗਈ, ਮੈਂ ਕਿਹਾ ਮੈਂ ਤਾਂ ਦੇਖੂੰਗੀ। ਮੈਂ ਤਾਂ ਰਜਾਈ ਚੱਕ ਕੇ ਦੇਖਿਆ, ਮੇਰੇ ਪੁੱਤ ਦਾ ਪੈਰ ਦੀ ਸਮਝ ਨਹੀਂ। ਜਦੋਂ ਮੈਂ ਕਹਿੰਦਾ ਮੇਰਾ ਮੁੰਡਾ ਹੈਗਾ। ਮੁੜ ਕੇ ਜੀ ਉਹਨਾਂ ਨੇ ਮੈਨੂੰ
ਦੇਖ ਸਕਦੇ ਹੋ ਦੋਸਤੋ ਵੀ ਚਿੱਟੇ ਵਾਲਿਆਂ ਨੇ ਪੰਜਾਬ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਮੁੱਖ ਮੰਤਰੀ ਸਾਹਿਬ ਜੀ, ਤੁਹਾਡਾ ਹਲਕਾ ਪੈਂਦਾ, ਤੁਹਾਡਾ ਪਿੰਡ ਵੀ ਜੇ ਕਹਦੀ ਇੱਥੋਂ ਮੈਨੂੰ ਲੱਗਦਾ ਦੋ ਚਾਰ ਕਿਲੋਮੀਟਰ ਹੀ ਹੋਊਗਾ।
ਮੁੜ ਕੇ ਜੀ ਆਪ ਭੱਜ
ਅਸਤੌਜ ਦੇ ਨਾਲ ਹੀ ਜਖੇਪਲ ਹੈ। ਜਖੇਪਲ ਦੋ ਮੌਤਾਂ ਹੋ ਗਈਆਂ ਦਸ ਦਿਨਾਂ ਦੇ ਵਿੱਚ। ਹਜੇ ਇਹਨਾਂ ਨੂੰ ਪਤਾ, ਬਾਕੀ ਵੱਡਾ ਪਿੰਡ ਹੈ, ਹੋਰ ਵੀ ਵੱਧ ਵੀ ਸਕਦੀਆਂ ਨੇ। ਵੀ ਹਾਲਾਤ ਦੇਖ ਲਓ ਵੀ ਕੀ ਬਣੇ ਹੋਏ ਨੇਗੇ। ਤੇ ਹੁਣ ਪ੍ਰਸ਼ਾਸਨ, ਪੁਲਿਸ ਆਈ ਸੀ ਜੀ?
ਆਈ ਸੀ ਵੀਰ ਜੀ, ਅਸੀਂ ਚੱਕਿਆ ਨਹੀਂ। ਮੈਨੂੰ ਕਹਿੰਦੇ ਅਸੀਂ ਆਪ ਹੀ ਛੱਡਾਵਾਂਗੇ ਮਾਸੀ ਜੀ ਦਾ ਇਹਦਾ ਨਸ਼ਾ ਢੈੜਾ ਹੋ ਗਿਆ। ਮੈਂ ਆਖਿਆ ਨਾ ਕੋਈ ਨਾ, ਚੱਲ ਛੱਡਿਆ ਆਇਓ। ਮੈਂ ਘਰੇ ਆ ਕੇ ਰੌਲਾ ਪਾਇਆ ਹੈ, ਆਪਣਾ ਮੁੰਡਾ ਉਹਨਾਂ ਦੇ ਪਿਆ ਗਾ, ਉਹ ਤਾਂ ਸੁਣਨਾ ਸਾਹ ਤਾਂ ਆਉਂਦਾ ਨਹੀਂ ਉਹਨੂੰ। ਚੱਲ ਅਸੀਂ ਸਾਰੇ ਟੱਬਰ ਗਏ ਨਹੀਂ ਇਹ ਉਹਨਾਂ ਦੇ ਘਰੇ। ਅਸੀਂ ਪੁਲਿਸ ਨੂੰ ਫੋਨ ਕੀਤਾ, ਅਸੀਂ ਬੋਰੀ ਮੈਂਬਰ ਕੋਲੇ ਗਏ ਜੀ, ਉਹਨੇ ਕਰਤਾ ਫੋਨ ਵੀ ਭਾਈ ਤੁਸੀਂ ਆਓ ਮੁਲਾਜ਼ਮ, ਵੀ ਦੇਖੋ ਮੌਕਾ। ਅਸੀਂ ਫੇਰ ਚੱਕ ਕੇ ਲਿਆਏ ਵੀਰੇ ਲਮਕਦੇ ਨੂੰ ਇਹਨੂੰ।
ਅੱਛਾ, ਮੌਤ ਪਹਿਲਾਂ ਹੀ ਹੋ ਗਈ ਸੀ ਉੱਥੇ ਹੀ?
ਵੀਰ ਜੀ ਬਸ ਕੋਈ ਕੋਈ ਸਾਹ ਹੈਗਾ ਸੀ ਤੜਕੇ।
ਅੱਛਾ, ਕੋਈ ਮਾੜਾ ਮੋਟਾ ਸੀ।
ਹਾਂ, ਮਾੜਾ ਮੋਟਾ ਸੀਗਾ ਬਸ। ਅਸੀਂ ਸੁਨਾਮ ਲੈ ਗਏ।
ਫਿਰ ਹਸਪਤਾਲ 'ਚ ਨਹੀਂ ਲਗੇ?
ਹਾਂਜੀ, ਲੈ ਕੇ ਗਏ, ਦਾਖਲ ਕਰਤਾ ਸੀ ਉੱਥੇ ਲੈ ਕੇ ਗਏ। ਉਹ ਕਹਿੰਦੇ ਵੀ ਲਵਾਉਣੇ ਆ ਤਾਂ ਪੈਸੇ ਤੁਹਾਡੀ ਮਰਜ਼ੀ ਆ, ਵੀ ਇਹਨਾਂ ਨੂੰ ਕਹਿੰਦੇ ਲੈ ਜਾਓ। ਇਹ ਘਰ ਨੂੰ ਵਾਪਸ ਲਿਆਏ। ਮੈਂ ਆ ਕੇ ਇਹ ਤੜਕੇ ਚਾਰ ਵਜੇ ਸਵੇਰੇ ਜਦੋਂ ਸਿੱਖ ਬੋਲਦਾ ਗਾ, ਉਹਦੇ ਨੇ ਛੱਡਤੀ ਜਾਨ ਬਸ ਉਹਦੇ।
ਅੱਛਾ, ਡਾਕਟਰਾਂ ਨੇ ਜਵਾਬ ਦਿੱਤਾ।
ਹਾਂਜੀ ਹਾਂਜੀ।
ਅੱਛਾ, ਡੋਜ਼ ਵੱਧ ਦੇਤੀ।
ਬਾਕੀ ਜਿਹੜਾ ਬੰਦਾ ਲਾਉਂਦਾ ਉਹਨੂੰ ਤਾਂ ਨਸ਼ਾ ਕਰਦਾ ਨਹੀਂ ਜਿਹਨੇ ਕਦੇ ਲਾਇਆ ਨਹੀਂ ਸੀ।
ਦੇਖ ਸਕਦੇ ਹੋ ਵੀ ਜੇ ਕੋਈ ਪੜ੍ਹਿਆ ਹੋਇਆ ਉਹੀ ਦੇਖ ਸਕਦਾ, ਸਾਨੂੰ ਵੀ ਇੰਨਾ ਉਹ ਨਹੀਂ। ਡਾਕਟਰਾਂ ਨੇ ਇਹ ਪਰਚੀ ਜੀ ਲਿਖੀ ਹੈਗੀ, ਕੀ ਹੈ? ਦੇਖਿਓ ਮੇਜਰ ਸਿੰਘ ਜੀ, ਕੀ ਹੈ?
ਪੁਲਿਸ ਕਹਿੰਦੀ ਆ ਵੀ ਬ- ਇਹਦੇ ਸਿਰ ਕਰਜ਼ਾ ਸੀ, ਮਾਰਾ ਬੱਚਾ, ਕਹਿੰਦੇ ਸਿਰ ਕਾਹਦਾ ਕਰਜ਼ਾ ਸੀ ਜੀ?
ਅੱਛਾ, ਕਰਜ਼ਾ ਕਿਵੇਂ?
ਬਸ ਕੋਈ ਕਹਿੰਦੇ ਹੋਣੇ ਇੱਥੇ ਵੀ ਉਹਦੇ ਸਿਰ ਕਰਜ਼ਾ ਸੀ ਤਾਂ ਮਰਿਆ। ਅੱਛਾ, ਉਹਨਾਂ ਦੇ ਅੰਦਰ ਅੰਦਰ ਕਰਜ਼ਾ ਲੈਂਦਾ ਸੀ ਉਹਨਾਂ ਦੇ। ਮੈਂ ਆਪ ਆਪਦੀਆਂ ਅੱਖਾਂ ਨਾਲ ਦੇਖ ਕੇ ਆਈ ਹਾਂ, ਮੈਂ ਕਿਸੇ ਦਾ ਕਿਵੇਂ ਵਿਸ਼ਵਾਸ ਕਰਾਂ?
ਇਹਦੇ ਸਿਰ ਕੀ ਕਰਜ਼ਾ ਸੀ?
ਠੀਕ ਹੈ।
ਬੱਚਾ ਸੀ ਉਹ ਤਾਂ, ਕਾਹਦਾ ਕਰਜ਼ਾ ਸੀ?
ਹਾਂ,
ਅਠਾਈ ਸਾਲ ਦੀ ਉਮਰ ਹੈ ਇਹਦੀ। ਹੁਣ ਉਹੀ ਗੱਲ ਵੀ ਉਹਨਾਂ ਦੇ ਬਚਾਉਣ ਦੇ ਮਾਰੇ।
ਮਾਂ ਨੇ ਜਿਹੜੀ ਗੱਲ ਹੈ ਸਾਰੀ ਦੱਸੀ ਹੈ ਵੀ।
ਮੈਂ ਆਪਦੇ ਅੱਖਾਂ ਨਾਲ ਆਪ ਦੇਖ ਕੇ ਆਈ ਹਾਂ ਜੀ ਸਭ ਕੁਝ, ਕਿਸੇ ਦੇ ਨਹੀਂ ਮੈਂ ਸੁਣੀ। ਮੈਂ ਆਪਦੇ ਅੱਖਾਂ ਨਾਲ ਦੇਖ ਕੇ ਆਈ ਹਾਂ, ਆਪਦੇ ਅੱਖਾਂ ਨਾਲ, ਆਪਦੇ ਹੱਥਾਂ ਨਾਲ ਮੈਂ ਚੱਕ ਕੇ ਲਿਆਈ ਇਹਨੂੰ।
ਠੀਕ।
ਕਿਸੇ ਦੀ ਮੈਂ ਸੁਣੀ ਨਹੀਂ ਗੀ, ਠੀਕ ਹੈ ਨਾ? ਆਪਦੇ ਫਿਰ ਮੈਂ ਗੱਡੀ ਆਪ ਕਰਾਈ ਹੈ ਜੀ, ਕਿਉਂਕਿ ਉਦੋਂ ਕੌਣ ਉੱਠਦਾ ਗਾ ਰਾਤ ਨੂੰ, ਕੌਣ ਉੱਠਦਾ?
ਜਦੋਂ ਤੁਸੀਂ ਲੈ ਕੇ ਆਏ ਹੋ, ਨਾਲ ਕੋਈ ਮੁਲਾਜ਼ਮ ਹੈਗਾ ਸੀ?
ਹਾਂਜੀ, ਮੁਲਾਜ਼ਮ ਸੀਗੇ, ਤਿੰਨ ਜਣੇ ਸੀਗੇ।
ਅੱਛਾ।
ਹਾਂਜੀ, ਹੈਗੇ ਸੀ। ਉਹ ਕਹਿੰਦੇ ਮਾਤਾ ਗੱਡੀ ਕਰਾ ਲੈ, ਇਹਨੂੰ ਲੈ ਜਾ ਜਿੱਥੇ ਮਰਜੀ, ਵੀ ਇਹਨੂੰ ਠੀਕ ਕਰਾ ਲਾ।
ਹਾਂ,
ਮੈਂ ਕਿਹਾ ਵੀਰ ਜੀ ਲੈ ਜਾਂਦੇ ਆ, ਕੋਈ ਗੱਲ ਨਹੀਂ। ਤਾਂ ਉਹਨਾਂ ਚਿਰ ਉਹ ਖੜੇ ਰਹੇ ਨੇ ਜੀ। ਹੁਣ ਤੜਕੇ ਕੋਈ ਮੈਨੂੰ ਲੱਗਦਾ ਆਇਆ ਨਹੀਂਗਾ। ਉਹਨਾਂ ਦੀ ਕੋਈ ਦੇਖਭਾਲ, ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਜੀ। ਜਿਵੇਂ ਮੇਰਾ ਸਿਆਣੇ ਵਰਗਾ ਪੁੱਤ ਰੋਲਤਾ, ਉਹ ਤਾਂ ਕਹਿਣਗੇ ਵੀ ਤੂੰ ਕੁਛ ਕਰੇ ਹੀ ਨਹੀਂ ਗਿਆ ਫਿਰ ਇਹਨਾਂ ਤੋਂ। ਮੇਰਾ ਪੁੱਤ ਰੋਲਤਾ ਨਾ ਉਹਨਾਂ ਨੇ, ਉਹ ਵੀ ਜਮਾ ਅਣਭੋਲਾ ਹੈਂ, ਸਰੇਆਮ
ਸ਼ਰੇਆਮ ਵੇਚਦੇ ਨੇ ਜੀ।
ਹਾਂਜੀ।
ਵੇਚਦੇ ਨੇ ਜੀ, ਸਰੇਆਮ।
ਸਿੰਘ ਹੈ ਜੀ ਸਰ।
ਅਵਤਾਰ ਸਿੰਘ, ਕਿਵੇਂ ਹੋਈ ਹੈ ਗੱਲਬਾਤ ਪੂਰੀ ਇਹ?
ਮੈਂ ਤਾਂ ਜੀ ਸੈਲਰ 'ਚ ਕੰਮ ਕਰਦਾ, ਸੈਲਰ 'ਚ ਗਿਆ ਹੋਇਆ ਸੀ ਸਵੇਰੇ ਸੱਤ ਵਜੇ ਜੀ।
ਠੀਕ ਹੈ,
ਇਹ ਮਤਲਬ ਕਿ ਉਦੋਂ ਉੱਠਿਆ ਨਹੀਂ ਸੀਗਾ ਮੈਂ, ਨਹੀਂ ਮੈਨੂੰ ਸਵੇਰੇ ਉੱਠ ਕੇ ਚਾਹ ਚੂਹ ਇਹੀ ਬਣਾ ਕੇ ਦਿੰਦਾ ਜੀ।
ਠੀਕ ਹੈ, ਠੀਕ ਹੈ,
ਮੈਂ ਵਗ ਗਿਆ ਸੈਲਰ 'ਚੋਂ ਛੇ ਵਜੇ ਆਇਆ ਜੀ ਮੈਂ ਗੱਡੀ ਗੁੱਡੀ ਖਾਲੀ ਕਰਕੇ। ਇਹ ਕਹਿੰਦੀ ਵੀ ਸਵੇਰੇ ਦਾ ਗਗਨ ਆਇਆ ਨਹੀਂ ਘਰੇ।
ਠੀਕ ਹੈ।
ਮੈਂ ਕਿਹਾ ਇੱਥੇ ਹੋਊਗਾ ਕਿਤੇ। ਮੈਂ ਇਹਨਾਂ ਨੂੰ ਮੁੰਡਿਆਂ ਨੂੰ ਦੋ ਨੂੰ ਭਾਲਣ ਭੇਜਿਆ ਜੀ, ਮੇਰੇ ਪੋਤੇ ਆਹ ਦੋ ਛੋਟੇ ਛੋਟੇ ਨੇ, ਇਹ ਭਾਲਣ ਸਾਰੇ ਪਿੰਡ 'ਚ ਭਾਲੇ, ਕਿਤੋਂ ਨਹੀਂ ਲੱਭਿਆ ਜੀ। ਇਹ ਕਹਿੰਦੇ ਵੀ ਉਹਨਾਂ ਦੇ ਘਰੇ ਵੜਿਆ ਸੀਗਾ। ਇਹ ਦੁਬਾਰੇ ਫੇਰ ਦੇਖਣ ਗਈ ਮੇਰੇ ਘਰ ਵਾਲੀ ਵੀ ਦੇਖ ਕੇ ਆਵਾਂ। ਇਹ ਕਹਿੰਦੀ ਮੈਨੂੰ ਐਂ ਲੱਗਦਾ ਜਿਵੇਂ ਪੈਰ ਹੁੰਦਾ ਉਹਦਾ। ਮੈਂ ਕਿਹਾ ਕੋਈ ਨਾ ਪਿਆ ਰਹਿਣ ਦੇ, ਹੁਣ ਉਹਨੂੰ ਛੇੜੋ ਨਾ ਉੱਥੋਂ। ਫੇਰ ਮੈਂ ਜੀ ਮੈਂਬਰ ਸਾਹਿਬ ਦੇ ਗਿਆ ਜੀ ਬੌਰੀਏ ਦੇ, ਉਹਨਾਂ ਤੋਂ ਮੈਂ ਪੁਲਿਸ ਦਾ ਨੰਬਰ ਲੈ ਕੇ ਅਸੀਂ ਥਾਣੇ 'ਚ ਫੋਨ ਲਾਇਆ ਜੀ। ਉਹਨਾਂ ਨੇ ਖੁਦ ਆਪ ਗੱਲ ਕਰੀ ਐਸ ਐਚ ਓ ਸਾਹਿਬ ਨਾਲ ਵੀ ਐਂ ਕਰਕੇ ਜੀ ਸਾਡੇ ਵੀ ਉਹ ਬ- ਮੁੰਡਾ ਉਹਨਾਂ ਦਾ ਘਰੇ ਉਹਨਾਂ ਦੇ ਪਿਆ, ਵੀ ਉਹ ਅੰਦਰ ਉਹਨਾਂ ਨੇ ਉਹ ਕਰ ਰੱਖਿਆ, ਕਾਰਵਾਈ ਕਰਾਉਣੀ ਚਾਹੁੰਦੇ। ਮੇਰਾ ਮਰ ਗਿਆ ਪੁੱਤ, ਕਿਸੇ ਦੇ ਹੋਰ ਬਚ ਜਾਣ। ਮੇਰਾ ਤਾਂ ਜੋ ਮਰ ਗਿਆ ਮਰ ਗਿਆ, ਲੋਕਾਂ ਦੇ ਹੋਰ ਵੀ ਬਚਾਓ।
ਤੇ ਇਹ ਚਿੱਟੇ ਨਾਲ ਹੋਇਆ ਜੀ?
ਆਹ ਜੀ ਟੀਕੇ ਲੱਗੇ ਹੋਏ ਨੇ ਉਹਦੇ ਜੀ ਇੱਥੇ। ਉਹ ਰਾਤ ਬੋਤਲ ਲਾਉਣ ਲੱਗੇ ਜੀ, ਬੋਤਲ ਨਹੀਂ ਲੱਗੀ ਡਾਕਟਰ ਸਾਹਿਬ ਤੋਂ, ਇਹਦੇ ਉੱਥੇ ਹੀ ਹੱਥ ਫੁੱਲ ਗਿਆ। ਕਹਿੰਦੇ ਵੀ ਇਹਦੀਆਂ ਨਸਾਂ ਬੰਦ ਹੋ ਗਈਆਂ ਜੀ, ਜਿਹੜੀ ਕੋਈ ਡੋਜ਼ ਨਸ਼ੇ ਦੀ ਦਿੱਤੀ ਇਹਨੂੰ ਜੀ।
ਆ ਟੀਕਿਆਂ ਕਾਰਨ?
ਹਾਂਜੀ ਸਰ।
ਠੀਕ ਹੈ ਜੀ। ਤੇ ਹੁਣ ਫਿਰ ਤੁਸੀਂ ਕਿਹਤੇ ਕਾਰਵਾਈ ਕਰਾਉਣਾ ਚਾਹੁੰਦੇ ਹੋ, ਕਿਹਨੂੰ ਮੰਨਦੇ ਹੋ ਦੋਸ਼ੀ?
ਅਸੀਂ ਤਾਂ ਜਿਹੜੇ ਦੋਸ਼ੀ ਜਿਨ੍ਹਾਂ ਨੇ ਇਹਦੇ ਲਾਏ।
ਉਹਦੀ ਮੰਮੀ, ਇੱਕ ਸੂਰਜ, ਇੱਕ ਰਾਮੂ, ਇਹ ਤਿੰਨ ਚਾਰ ਜਣੇ ਦੋਸ਼ੀ ਨੇ ਜੀ।
ਇੱਕ ਨਹੀਂ ਮੇਰੀ ਬਹੂ।
ਮੈਨੂੰ ਅੰਦਰ ਨਹੀਂ ਵੜਨ ਦਿੱਤਾ ਉਹਨਾਂ ਨੇ, ਦੇਖਣ ਨਹੀਂ ਦਿੱਤਾ ਮੈਨੂੰ, ਕਿਉਂਕਿ ਮੈਂ ਚਾਰ ਗੇੜੇ ਦੇ ਕੋਲੇ ਮੰਜੇ ਤੇ ਖੜ ਕੇ ਲਾ ਕੇ ਆਈ ਹਾਂ।
ਜੇ ਸਵੇਰੇ ਉਹ ਦੇਖ ਲੈਂਦੇ ਤਾਂ ਹੋ ਸਕਦਾ ਇਹ ਬਚ ਵੀ ਸਕਦਾ ਸੀ। ਜੇ ਸਵੇਰੇ ਉਹ ਦੱਸਦੇ ਵੀ ਸਾਡੇ ਅੰਦਰ ਪਿਆ ਭਾਈ, ਤੁਸੀਂ ਆਪਦਾ ਮੁੰਡਾ ਲੈ ਜਾਓ, ਤਾਂ ਬਚ ਵੀ ਸਕਦਾ ਸੀਗਾ ਜੀ, ਬਚਾ ਸਕਦੇ ਸੀਗੇ, ਪ੍ਰਮਾਤਮਾ ਕਰਦਾ ਹੋ ਸਕਦਾ ਬਚ।
ਹਾਂ, ਵੀ ਆਪਦੇ ਨੂੰ ਲੈ ਜਾਓ ਚੱਕ ਕੇ, ਫਿਰ ਮੈਂ ਚੱਕ ਲਿਆਉਂਦੀ।
ਅੱਛਾ, ਕਿੰਨਾ ਟਾਈਮ ਪਿਆ ਰਿਹਾ ਉਹਨਾਂ ਦੇ ਅੰਦਰ?
ਇਹ ਤਾਂ ਜੀ ਸਵੇਰੇ ਨੌ ਵਜੇ ਦਾ ਪਿਆ,
ਇਹ ਜੀ ਸਵੇਰੇ ਤੋਂ ਲੈ ਕੇ ਗਿਆਰਾਂ ਵਜੇ ਲਿਆਂਦਾ ਜੀ ਇਹ,
ਇੱਕ ਮਿੰਟ। ਹਾਂਜੀ।
ਸਵੇਰੇ ਨੌ ਵਜੇ ਦਾ ਪਿਆ ਇਹ ਜੀ, ਰਾਤ ਗਿਆਰਾਂ ਵਜੇ ਲਿਆਂਦਾ ਗਾ।
ਰਾਤ ਗਿਆਰਾਂ ਵਜੇ ਲਿਆਂਦਾ ਜੀ।
ਉਹ ਵੀ ਜਦੋਂ ਸਾਰਾ
ਅੱਛਾ,
ਹਾਂ,
ਪਿੰਡ ਭਾਲ ਲਿਆ ਸੀ।
ਤੇਰਾਂ ਚੌਦਾਂ ਘੰਟੇ ਉਹਨਾਂ ਦੇ ਅੰਦ- ਉੱਥੇ ਹੀ ਰਿਹਾ।
ਉਹ ਵੀ ਸਾਰਾ ਪਿੰਡ ਚੌਦਾਂ ਘੰਟੇ ਉਹਨਾਂ ਦੇ, ਉਹ ਵੀ ਪੁਲਿਸ ਦੇ ਥਰੂ ਲਿਆਂਦਾ ਜੀ, ਪੁਲਿਸ ਨਾਲ ਧੱਕੇ ਨਾਲ ਜੀ।
ਹਾਂਜੀ ਹਾਂ, ਉਹ ਸਾ ਉਹ ਵੀ ਧੱਕੇ ਨਾਲ ਲਿਆਂਦਾ ਸੀ, ਧੱਕੇ ਨਾਲ ਦੇਖ ਕੇ ਆਏ ਆ। ਉਹਨਾਂ ਨੂੰ ਆਏ ਸੀ ਜੀ ਵੀ ਅਸੀਂ ਬਾਹਰ ਸਿੱਟ ਕੇ ਆਵਾਂਗੇ।
ਉਹ ਵੀ ਸਾਰੇ ਪਿੰਡ ਚੋਂ ਨਾਲ ਸਾਡੇ ਬੁੜੀਆਂ
ਉਹਨਾਂ ਦੀ ਸੋਚ ਇਹ
ਠੀਕ ਹੈ।
ਗਈਆਂ ਆਂਢ ਗੁਆਂਢ ਚੋਂ ਜੀ, ਸਾਡੇ ਸਰਪੰਚਣੀਆਂ ਉਹ ਨਾਲ ਗਈ, ਹੋਰ ਗਏ ਜੀ ਨਾਲ, ਫੇਰ ਲਿਆਂਦਾ ਜੀ।
ਸੀ ਵੀ ਬਾਹਰ ਸਿੱਟਾਂਗੇ ਇਹਨੂੰ ਅਸੀਂ, ਵੀ ਜਦੋਂ ਸਾਰੇ ਲੈ- ਅਹ ਪਏ ਪੂਗੇ ਉਦੋਂ ਸਿੱਟਿਆਵਾਂਗੇ ਇਹਨੂੰ, ਕਿਉਂ ਇਹ ਕਿ ਭੋਲਾ ਸੀਗਾ, ਇਹ ਮਗਰ ਲੱਗ ਜਾਂਦਾ ਸੀ ਉਹਨਾਂ ਦੇ ਵੀ ਚੱਲ ਕੋਈ ਗੱਲ ਨਹੀਂ।
ਹੂੰ।
ਚਾਹੀਦਾ ਮੇਰੇ ਵੱਲੋਂ ਜ਼ਰੂਰ।
ਠੀਕ, ਦੇਖ ਸਕਦੇ ਹੋ ਦੋਸਤੋ ਵੀ ਕੀ ਹਾਲਾਤ ਨੇ ਪੰਜਾਬ ਦੇ ਪਿੰਡਾਂ ਦੇ, ਦਰਦਨਾਕ ਹਾਲਾਤ ਘਰਾਂ।